ਮੁਲਾਜ਼ਮ ਨੇ ਜਿਹੜੇ ਕਿ ਉਹ ਸਜ਼ਾ ਕੱਟ ਰਹੇ ਨੇ ਤੇ ਉਹਨਾਂ ਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕੀਤਾ। ਫਸਟ ਆਫ ਆਲ ਪਹਿਲਾਂ ਅਟੈਕ ਕੀਤਾ। ਸੰਦੀਪ ਸਿੰਘ ਨੇ ਆਪਣੇ ਡਿਫੈਂਸ ਸੈਲਫ ਡਿਫੈਂਸਿਸ ਦੇ ਵਿੱਚ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜੀ।
ਤੇ ਰਾਡ ਨਾਲ ਹਮਲਾ ਕੀਤਾ ਗਿਆ ਭਾਈ ਸਾਹਿਬ ਵੱਲੋਂ।
ਸੂਈ ਵੀ ਨਹੀਂ ਜਾਣ ਦਿੰਦੇ ਜੀ ਤੇ ਰਾਡ ਅੰਦਰ ਕਿਤਨਾ ਜਾ ਸਕਦੀ ਹੈ? ਇੰਨੀ ਵੇਖੋ ਸਖਤ ਜੇਲ੍ਹ, ਇਸ ਤਾਂ ਮੁਲਾਕਾਤ ਵੀ ਨਹੀਂ ਕਰਨ ਦੇ ਰਹੇ ਤੇ ਰੋਡ ਕਿੱਥੋਂ ਆ ਜਾਣੀ ਅੰਦਰ ਜੀ? ਸਿੰਘ ਨੂੰ ਨਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਅੱਜ ਤੱਕ ਵੇਖੋ ਤਿੰਨ ਸਾਲ ਹੋ ਚੱਲੇ, ਤਿੰਨ ਸਾਲ ਮੇਰੇ ਖਿਆਲ ਹੋਣ ਵਾਲੇ ਨਵੰਬਰ ਦੇ ਵਿੱਚ ਨਾ, ਚਾਰ ਨਵੰਬਰ ਤਿੰਨ ਸਾਲ ਹੋ ਜਾਣੇ ਪੂਰੇ, ਤੇ ਅੱਜ ਤੱਕ ਸੰਦੀਪ ਸਿੰਘ ਨੇ ਨਾ ਕਿਸੇ ਨੂੰ ਓਏ ਵੀ ਨਹੀਂ ਅੰਦਰ ਕਿਹਾ, ਤੇ ਅੱਜ ਹੀ ਇਹ ਚੀਜ਼ਾਂ ਹੋਣੀਆਂ ਸਾਰੀਆਂ ਜੀ ਤਿੰਨ ਚਾਰ ਦਿਨ ਦੇ ਵਿੱਚ।
ਕਿ ਸੂਬਾ ਸਿੰਘ ਤੇ ਦੂਜੇ ਜਿਹੜੇ ਆਫੀਸਰ ਸੀਗੇ, ਇਹ ਇਹਨਾਂ ਨੂੰ ਚਾਹੀਦਾ ਸੀਗਾ ਐਜ਼ ਪਰ ਪ੍ਰਿਜ਼ਨ ਐਕਟ ਦੋਵਾਂ ਨੂੰ, ਕਿਉਂਕਿ ਉਹ ਤੇ ਕਨਵਿਕਟਡ ਹੈਗੇ ਆ, ਸੰਦੀਪ ਸਿੰਘ ਹੈਗਾ ਅੰਡਰ ਟ੍ਰਾਇਲ। ਇਹਨਾਂ ਨੂੰ ਐਜ਼ ਪਰ ਜਿਹੜਾ ਲਾਅ ਸੀਗਾ ਦੋਵਾਂ ਨੂੰ ਇਕੱਠੇ ਰੱਖ ਹੀ ਨਹੀਂ ਸਕਦੇ ਸੀ।
ਪਟਿਆਲਾ ਦੀ ਕੇਂਦਰੀ ਜੇਲ੍ਹ ਹਰ ਵਾਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਤੇ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਈ ਹੈ। ਦੱਸ ਦਈਏ ਕਿ ਬੀਤੀ ਦਸ ਤਰੀਕ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਸੰਦੀਪ ਸਿੰਘ ਸਨੀ ਅਤੇ ਜਿਹੜਾ ਸਾਬਕਾ ਪੁਲਿਸ ਮੁਲਾਜ਼ਮਾਂ ਦੀ ਆਪਸੀ ਲੜਾਈ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ ਸੀ ਅਤੇ ਖਬਰਾਂ ਦੀ ਸੁਰਖੀਆਂ ਵੀ ਵਧ ਗਈਆਂ ਸੀ। ਦੱਸ ਦਈਏ ਕਿ ਅੱਜ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਜਿਹੜੇ ਭਾਈ ਸਾਹਿਬ ਸੰਦੀਪ ਸਿੰਘ ਸਨੀ ਹੈਗੇ, ਉਹਨਾਂ ਦੇ ਪਰਿਵਾਰਿਕ ਮੈਂਬਰ, ਉਹਨਾਂ ਦੇ ਜਿਹੜੇ ਹੈਗੇ ਭਾਈ ਸਾਹਿਬ ਮਿਲਣ ਉਹਨਾਂ ਨਾਲ ਪਹੁੰਚੇ, ਵਕੀਲ ਸਾਹਿਬ ਮਿਲਣ ਪਹੁੰਚੇ ਆ। ਕੀ ਸੀ ਪੂਰਾ ਮਾਮਲਾ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਜੀ।
ਅੱਜ ਤੁਸੀਂ ਮੁਲਾਕਾਤ ਤੇ ਆਏ ਹੋ, ਕੀ ਸੀ ਮਾਮਲਾ? ਤੁਹਾਡੇ ਨਾਲ ਕੋਈ ਗੱਲ ਹੋਈ ਭਾਈ ਸਾਹਿਬ ਦੀ?
ਮਾਮਲਾ ਦੇਖੋ ਜੀ, ਅੰਦਰ ਕੋਈ ਇਹਨਾਂ ਦੀ ਝੜਪ ਹੋਈ ਹੈ ਤੇ ਇਹ ਤੇ ਸੁਣਨ ਚ ਵੇਖੋ ਇਹੋ ਆਂਦਾ ਪਿਆ ਕਿ ਜਿਹੜੇ ਅੰਦਰ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਉਹ ਸਜ਼ਾ ਕੱਟ ਰਹੇ ਨੇ ਤੇ ਉਹਨਾਂ ਨੇ ਸੰਦੀਪ ਸਿੰਘ ਦੇ ਉੱਪਰ ਅਟੈਕ ਕੀਤਾ। ਫਸਟ ਆਫ ਆਲ ਪਹਿਲਾਂ ਅਟੈਕ ਕੀਤਾ, ਫਿਰ ਸੰਦੀਪ ਸਿੰਘ ਨੇ ਆਪਣੇ ਡਿਫੈਂਸ ਸੈਲਫ ਡਿਫੈਂਸਿਸ ਦੇ ਵਿੱਚ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜੀ ਉਹਨੇ।
ਇਹ ਸਾਰੀ ਗੱਲਾਂ ਤੁਹਾਨੂੰ ਕਿਵੇਂ ਪਤਾ ਲੱਗੀਆਂ ਵੀ ਉਹਨਾਂ ਨੇ ਅਟੈਕ ਕੀਤਾ ਹੈਗਾ ਤੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਉਹਨਾਂ ਨੇ ਇੱਕ ਜਿਹੜਾ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਰਾਡ ਨਾਲ ਹਮਲਾ ਕੀਤਾ ਗਿਆ ਭਾਈ ਸਾਹਿਬ ਵੱਲੋਂ?
ਦੇਖੋ ਇਹ ਤੇ ਵੇਖੋ ਅੰਦਰ ਸੂਈ ਵੀ ਨਹੀਂ ਜਾਣ ਦਿੰਦੇ ਜੀ ਤੇ ਰਾਡ ਅੰਦਰ ਕਿਤਨਾ ਜਾ ਸਕਦੀ ਹੈ? ਇੰਨੀ ਵੇਖੋ ਸਖਤ ਜੇਲ੍ਹ ਅੰਦਰ ਨਾ ਇਹਨਾਂ ਨੇ ਫੋਨ ਜਾਣ ਦੇਣਾ ਤੇ ਨਾ ਕਿਸੇ ਨੂੰ, ਮਤਲਬ ਕਿ ਹੁਣ ਤੇ ਇਸ ਟਾਈਮ ਮੁਲਾਕਾਤ ਵੀ ਨਹੀਂ ਕਰਨ ਦੇ ਰਹੇ ਤੇ ਰੋਡ ਕਿੱਥੋਂ ਆ ਜਾਣੀ ਅੰਦਰ ਜੀ? ਪਰਿਵਾਰ ਦੇਖੋ ਅੱਜ ਕਾਫੀ ਦਿਨ ਤੋਂ ਇੱਥੇ ਆ ਰਿਹਾ ਕਿ ਸਾਡੇ ਨਾਲ ਮੁਲਾਕਾਤ ਹੋਣ ਦਿਓ, ਕੁਛ ਨਾ ਕੁਛ ਸੰਦੀਪ ਸਿੰਘ ਬਾਰੇ ਸਾਨੂੰ ਪਤਾ ਲੱਗ ਸਕੇ, ਪਰ ਨਹੀਂ, ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਕਰ- ਦੱਸ ਰਹੇ ਇਹਨਾਂ ਬਾਰੇ, ਸੰਦੀਪ ਸਿੰਘ ਬਾਰੇ।
ਕੋਈ ਤੁਹਾਡੀ ਪਹਿਲਾਂ ਵੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਵੀ ਐਵੇਂ ਦਾ ਕੋਈ ਸਿਰਜਿਆ ਜਾ ਰਿਹਾ ਮਾਹੌਲ, ਐਵੇਂ ਦਾ ਸਿਰਜਿਆ ਜਾ ਸਕਦਾ ਹੈ ਆਉਣ ਵਾਲੇ ਭਵਿੱਖ ਦੇ ਵਿੱਚ?
ਦੇਖੋ, ਸਾਨੂੰ ਪਿੱਛੇ ਜਦੋਂ ਆਪਾਂ ਮੁਲਾਕਾਤ ਕਰਨ ਆਏ ਸੀ ਨਾ, ਸੰਦੀਪ ਸਿੰਘ ਨੇ ਕਿਹਾ ਸੀ ਕਿ ਮੈਨੂੰ ਨਾ ਇੱਥੇ ਦਿੱਕਤ ਆ ਰਹੀ ਹੈ ਕਿ ਜਿਹੜੇ ਅੰਦਰ ਇਹਨਾਂ ਨੇ ਮਤਲਬ ਕਿ ਆ ਜਿਹੜੇ ਆਏ ਨੇ, ਜਿਹੜੇ ਵੀ ਆਪਣੇ ਅਹ, ਅਫਸਰ ਆਏ ਨੇ, ਇਹਨਾਂ ਵੱਲੋਂ ਨਾ ਮਤਲਬ ਕਾਫੀ ਮਤਲਬ ਜਿੱਦਾਂ ਕਹਿ ਲਓ ਕਿ ਉਹ ਕਹਿੰਦੇ ਟੀਚਰਾਂ ਜਾਂ ਟੌਂਚਬਾਜੀ, ਉਹ ਕਹਿੰਦੇ ਕਾਫੀ ਜ਼ਿਆਦਾ ਮੇਰੇ ਨਾਲ ਕਰਦੇ ਸੀ।
ਤੇ ਗਿਆਰਾਂ ਕੁ ਵਜੇ ਦਾ ਸਮਾਂ ਸੀ ਸੰਦੀਪ ਸਿੰਘ ਨਾਲ ਗੱਲ ਜਦੋਂ ਫੋਨ ਤੇ ਹੋਈ ਸੀ, ਮਤਲਬ ਦਸ ਤਰੀਕ ਨੂੰ, ਦਸ ਤਰੀਕ ਨੂੰ, ਹਾਂਜੀ, ਸਵੇਰੇ ਗਿਆਰਾਂ ਵਜੇ।
ਦਸ ਤਰੀਕ ਨੂੰ ਸਵੇਰੇ ਗਿਆਰਾਂ ਵਜੇ।
ਮੇਰਾ ਜਿੱਥੇ ਤੱਕ ਜੋ ਮੈਨੂੰ ਲੱਗ ਰਿਹਾ ਕਿ ਜਦੋਂ ਸੰਦੀਪ ਸਿੰਘ ਆਪਣਾ ਫੋਨ ਕਰਕੇ ਸਾਨੂੰ ਜਾ ਰਿਹਾ ਹੋਏਗਾ ਨਾ, ਇਹ ਮੇਰੇ ਖਿਆਲ ਜਿਹੜੇ ਆਫੀਸਰ ਇਹਨਾਂ ਨੇ ਸੰਦੀਪ ਸਿੰਘ ਦੇ ਉੱਤੇ ਉਸ ਟਾਈਮ ਦੇ ਉੱਪਰ ਅਟੈਕ ਕਰ ਦਿੱਤਾ।
ਅੱਛਾ, ਕੀ ਲੱਗਦਾ ਕੀ ਹੈ ਵੀ ਕੋਈ ਸਾਜ਼ਿਸ਼ ਲੱਗਦੀ ਹੈ ਭਾਈ ਸਾਹਿਬ ਨੂੰ ਬਦਨਾਮ ਕਰਨ ਦੀ ਜਾਂ ਕੋਈ ਹੋਰ ਕਾਰਨ ਮੰਨਦੇ ਹੋ? ਕੀ ਕਾਰਨ ਕੀ?
ਬਿਲਕੁਲ ਜੀ, ਬਿਲਕੁਲ। ਮੈਨੂੰ ਤਾਂ ਦੇਖੋ ਇਹੋ ਲੱਗ ਰਿਹਾ ਕਿ ਜਿੱਦਾਂ ਕਿ ਸੰਦੀਪ ਸਿੰਘ ਨੂੰ ਨਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਜਿਹੜਾ ਕਿ ਹਜੇ ਤੱਕ ਸੰਦੀਪ ਸਿੰਘ ਦੀ ਕੋਈ ਗੱਲ ਦੱਸਦੇ ਹੀ ਨਹੀਂ ਪਏ। ਕਾਫੀ ਦੇਖੋ ਹੁਣ ਪਰਿਵਾਰ ਅੱਜ ਸਵੇਰ ਤੋਂ ਨੌ ਵਜੇ ਦਾ ਅੱਜ ਪਰਿਵਾਰ ਆ ਰਿਹਾ ਤੇ ਅੱਜ ਵੀ ਇਹਨਾਂ ਨੇ ਮੁਲਾਕਾਤ ਕੀਤੀ, ਜਦ ਕਿ ਅੱਜ ਸੰਦੀਪ ਸਿੰਘ ਦਾ ਸੈਚਰਡੇ ਵਾਲੇ ਦਿਨ ਮੁਲਾਕਾਤ ਇਹਨਾਂ ਨੇ ਖੁਦ ਕਿਹਾ ਸੀ ਅਸੀਂ ਕਰਵਾਵਾਂਗੇ, ਪਰ ਅੱਜ ਸਾਨੂੰ ਫੇਰ ਨਹੀਂ ਕਰਾਈ ਦਿੱਤੀ। ਮਤਲਬ ਚਾਰ ਦਿਨ ਹੋ ਗਏ ਪੂਰਾ ਸਾਨੂੰ ਖੱਜਲ ਖਰਾਬ ਇੱਥੇ ਕਰਦੇ ਪਏ ਨੇ।
ਤੁਹਾਨੂੰ ਕਿਵੇਂ ਲੱਗਦਾ ਵੀ ਕੁੱਟਮਾਰ, ਕੋਈ ਬੇਅਦਬੀ ਵੀ ਹੋਈ ਉਹਨਾਂ ਦੇ ਕੇਸਾਂ ਦੀ?
ਹਾਂਜੀ ਹਾਂਜੀ ਜੀ, ਕੇਸਾਂ ਦੀ ਬੇਅਦਬੀ ਇਹਨਾਂ ਨੇ ਕੀਤੀ ਹੈ ਜੀ ਤੇ ਕਕਾਰਾਂ ਦੀ ਵੀ ਬੇਅਦਬੀ ਹੋਈ ਸੰਦੀਪ ਸਿੰਘ ਜੀ ਦੀ। ਪਰ ਇਹ ਹੈ ਕਿ ਇਹ
ਨਹੀਂ, ਇਹ ਗੱਲਾਂ ਤੁਹਾਨੂੰ ਕਿੱਥੋਂ ਪਤਾ ਲੱਗੀਆਂ ਵੀ ਉਹਨਾਂ ਦੀ ਬੇਅਦਬੀ, ਕੇਸਾਂ ਦੀ ਬੇਅਦਬੀ ਹੋਈ ਹੈ, ਕਕਾਰਾਂ ਦੀ ਬੇਅਦਬੀ ਹੋਈ ਹੈ? ਇਹ ਸਾਰੀ ਗੱਲਾਂ ਤੁਹਾਨੂੰ ਕਿੱਥੋਂ ਪਤਾ ਲੱਗੀਆਂ?
ਇਹ ਦੇਖੋ ਜੀ, ਹੁਣ ਕੋਈ ਨਾ ਕੋਈ ਵੀਰ ਭਰਾ ਸੱਜਣ ਤੇ ਇਤਲਾਹ ਕਰ ਦਿੰਦਾ ਹੈ ਜੀ।
ਅੱਛਾ,
ਇਹ ਵੀ ਸਮਝੋ ਕਿ ਸਾਨੂੰ ਇਹ ਚੀਜ਼ਾਂ ਸਾਨੂੰ ਦੋ ਤਿੰਨ ਦਿਨ ਤੋਂ ਹੀ ਲੱਭਦੇ ਪਏ, ਸਾਨੂੰ ਇਹ ਚੀਜ਼ਾਂ ਕੱਲ੍ਹ ਹੀ ਪਤਾ ਲੱਗੀਆਂ।
ਇਹ ਜੇ ਤੁਹਾਨੂੰ ਪ੍ਰੂਫ ਕਰਨਾ ਪਵੇ ਮਾਨਯੋਗ ਕੋਰਟ ਦੇ ਵਿੱਚ, ਕਰ ਪਾਓਗੇ ਚੀਜ਼ਾਂ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਰਿਕਾਰਡਿੰਗਾਂ ਆ ਚੁੱਕੀਆਂ ਜੀ ਇਹਨਾਂ ਦੀਆਂ, ਜੋ ਜੋ ਇਹਨਾਂ ਨੇ ਅੰਦਰ ਕੀਤਾ ਸੰਦੀਪ ਸਿੰਘ ਦੇ ਨਾਲ, ਰਿਕਾਰਡਿੰਗਾਂ ਸਾਡੇ ਕੋਲ ਆ ਚੁੱਕੀਆਂ ਵਾ ਤੇ ਸੰਦੀਪ ਸਿੰਘ ਨਾਲ ਵੀ ਮਤਲਬ ਕੁੱਟਮਾਰ ਕਰਨ ਦੀ ਸਾਰੀ ਚੀਜ਼ ਜਿਹੜੀ ਹੋਈ ਹੈ ਉਹ ਵੀ ਸਾਡੇ ਕੋਲ ਆ ਚੁੱਕੀ ਹੈ ਜੀ।
ਅੰਦਰ ਸੀਸੀਟੀਵੀ ਕੈਮਰੇ ਸਾਰੇ ਲੱਗਦੇ ਆ ਵੀ, ਮਤਲਬ ਮੰਗ ਕਰਦੇ ਹੋ ਤੁਸੀਂ ਵੀ ਸੀਸੀਟੀਵੀ ਜਿਹੜੇ ਕੈਮਰੇ ਸਾਰੇ ਖੰਗਾਲੇ ਜਾਣ?
ਬਿਲਕੁਲ ਜੀ, ਬਿਲਕੁਲ ਚਾਹੀਦੇ ਆ ਜੀ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਇਸ ਚੀਜ਼ ਦੇ ਉੱਤੇ ਜੀ। ਖਾਲੀ ਇੱਕ ਪੱਖ ਦਿਖਾਉਂਦੇ ਪਏ, ਸੰਦੀਪ ਸਿੰਘ ਬਾਰੇ ਹਜੇ ਤੱਕ ਕਿਉਂ ਨਹੀਂ ਇਹਨਾਂ ਨੇ ਗੱਲ ਕੀਤੀ? ਇਹਨਾਂ ਨੂੰ ਚਾਹੀਦਾ ਜੇ ਤੁਸੀਂ ਆਪਣੇ ਪੁਲਿਸ ਆਫੀਸਰ ਦੀ ਗੱਲ ਕਰਦੇ ਪਏ ਜਿਹੜੇ ਦੀ, ਤੇ ਕਮ ਸੇ ਕਮ ਸੰਦੀਪ ਸਿੰਘ ਦੀ ਵੀ ਤਾਂ ਗੱਲ ਕਰਨ ਨਾ ਸੰਦੀਪ ਸਿੰਘ ਦੀ।
ਨਹੀਂ, ਕਾਰਨ ਕੀ ਹੈ ਵੀ ਰਿਹਾਈ ਨੂੰ ਲੈ ਕੇ ਅਜਿਹਾ ਵੀ ਇੱਕ ਨਵਾਂ ਮਾਮਲਾ ਲੱਗਦਾ ਤੁਹਾਨੂੰ ਜਾਂ ਕੀ ਕਾਰਨ ਕੀ ਹੈ ਵੀ ਕੋਈ ਜ਼ਮਾਨਤ
ਦੇਖੋ ਸਾਨੂੰ ਤੇ ਦੇਖੋ ਇਹੋ ਚੀਜ਼ ਲੱਗ ਰਹੀ ਹੈ, ਕਿਉਂਕਿ ਹੁਣ ਸੰਦੀਪ ਸਿੰਘ ਦੀ ਮਤਲਬ ਕਿ ਤਿੰਨ ਸਾਲ ਹੋਣ ਵਾਲੇ ਆ ਤੇ ਹੁਣ ਤੇ ਆਪਾਂ ਰਿਹਾਈ ਵੱਲ ਹੀ ਜਾ ਰਹੇ ਹਾਂ ਤੇ ਅੱਜ ਤੱਕ ਵੇਖੋ ਤਿੰਨ ਸਾਲ ਹੋ ਚੱਲੇ, ਤਿੰਨ ਸਾਲ ਮੇਰੇ ਖਿਆਲ ਹੋਣ ਵਾਲੇ ਨਵੰਬਰ ਦੇ ਵਿੱਚ ਨਾ, ਚਾਰ ਨਵੰਬਰ ਤਿੰਨ ਸਾਲ ਹੋ ਜਾਣੇ ਪੂਰੇ, ਤੇ ਅੱਜ ਤੱਕ ਸੰਦੀਪ ਸਿੰਘ ਨੇ ਨਾ ਕਿਸੇ ਨੂੰ ਓਏ ਵੀ ਨਹੀਂ ਅੰਦਰ ਕਿਹਾ ਤੇ ਅੱਜ ਹੀ ਇਹ ਚੀਜ਼ਾਂ ਹੋਣੀਆਂ ਸਾਰੀਆਂ ਜੀ ਤਿੰਨ ਚਾਰ ਦਿਨ ਦੇ ਵਿੱਚ। ਪਹਿਲਾਂ ਕਿਉਂ ਨਹੀਂ ਹੋਈ ਇਹ ਚੀਜ਼? ਜੇ ਇਹ ਕਹਿ ਰਹੇ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ, ਸੰਦੀਪ ਸਿੰਘ ਨੂੰ ਕੀ ਲੋੜ ਪਈ ਉਹਨਾਂ ਉੱਤੇ ਅਟੈਕ ਕਰਨ ਦੀ?
ਮੁਲਾਕਾਤ ਤੁਹਾਨੂੰ ਕਰਨ ਨਹੀਂ ਦੇ ਰਹੇ ਮਾਨਯੋਗ ਕੋਰਟ ਦੇ ਵਿੱਚ, ਕੋਈ ਤੁਸੀਂ ਮਨਜ਼ੂਰੀ ਵੀ ਲੈ ਕੇ ਆਓ ਮਿਲਣ ਵਾਸਤੇ ਜਾਂ ਹੈਗਾ ਕੋਈ ਤੁਹਾਡੇ ਕੋਲ
ਹਾਂਜੀ ਹਾਂਜੀ, ਬਿਲਕੁਲ ਜੀ। ਮਾਨ ਮਾਨਯੋਗ, ਹਾਂਜੀ ਹਾਂਜੀ, ਮਾਨਯੋਗ ਕੋਰਟ ਦੇ ਉੱਤੋਂ ਇਹ ਕੱਲ ਐਪਲੀਕੇਸ਼ਨ ਦਿੱਤੀ ਸੀ ਤੇ ਮਾਨਯੋਗ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ ਕਿ ਪਰਿਵਾਰ ਨੂੰ ਮਿਲਣ ਦਿਓ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ।
ਆਰਡਰ ਦਿਖਾਏ ਗਏ ਤੁਸੀਂ ਅੰਦਰ ਸੁਪਰਡੈਂਟ ਸਾਹਿਬ ਨੂੰ?
ਹਾਂਜੀ ਹਾਂਜੀ, ਵਕੀਲ ਸਾਹਿਬ ਸਾਡੇ ਨਾਲ ਹੈ, ਵਕੀਲ ਸਾਹਿਬ ਕੋਲ ਆਰਡਰ ਹੈ ਜੀ ਇਸ ਟਾਈਮ ਦੇ ਉੱਪਰ।
ਉਹ ਜਿਹੜੇ ਭਾਈ ਸਾਹਿਬ ਸੰਦੀਪ ਸਿੰਘ ਹੈਗੇ, ਉਹਨਾਂ ਦੇ ਐਡਵੋਕੇਟ ਵੀ ਆਏ ਆ, ਉਹਨਾਂ ਦੇ ਜਿਹੜੇ ਵੱਡੇ ਭਾਈ ਭਾਈ ਸਾਹਿਬ ਹੈਗੇ, ਉਹਨਾਂ ਨਾਲ ਉਹਨਾਂ ਨਾਲ ਗੱਲ ਕਰਦੇ ਆ। ਵਕੀਲ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਡਵੋਕੇਟ ਰਿਤੂਰਾਜ ਸਿੰਘ ਸੰਧੂ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਵੀ ਪਰਿਵਾਰ ਦੀ ਮੁਲਾਕਾਤ ਨਹੀਂ ਹੋਣ ਦਿੱਤੀ ਜਾ ਰਹੀ ਪ੍ਰਸ਼ਾਸਨ ਵੱਲੋਂ?
ਜੀ ਦੇਖੋ, ਅੱਜ ਆਪਾਂ ਆਏ ਸੀਗੇ ਕਿਉਂਕਿ ਇਹ ਸੰਦੀਪ ਸਿੰਘ ਦੀ ਬਹੁਤ ਫਿਕਰ ਕਰ ਰਹੇ ਸੀਗੇ ਕਿ ਦੇਖੋ ਅ, ਸੰਦੀਪ ਸਿੰਘ ਨੇ ਕਿਤੇ ਜ਼ਿਆਦਾ ਸੱਟਾਂ ਨਾ ਲੱਗੀਆਂ ਹੋਣ ਜਾਂ ਮਾਰਿਆ ਨਾ ਕੁੱਟਿਆ ਹੋਵੇ। ਅੱਜ ਆਪਾਂ ਗਿਆ ਤੇ ਆਪਾਂ ਕਿਹਾ ਕਿ ਸਾਨੂੰ ਮਿਲਾਓ, ਪਰ ਇਹ ਸਿਕਿਉਰਿਟੀ ਰੀਜ਼ਨ ਕਹਿ ਕੇ ਸਾਨੂੰ ਟਾਲ ਰਹੇ ਨੇ ਕਿ ਆਪਾਂ ਤੁਹਾਨੂੰ ਮਿਲਣ ਨਹੀਂ ਦੇ ਸਕਦੇ ਜੀ।
ਤੇ ਹੁਣ ਦੁਬਾਰਾ ਆਪਾਂ ਫਿਰ ਸੋਮਵਾਰ ਨੂੰ ਦੁਬਾਰਾ ਐਪਲੀਕੇਸ਼ਨ ਦੇ ਕੇ ਇਹਨਾਂ ਦੀ, ਕਿਉਂਕਿ ਕੰਟੈਂਪਟ ਕਰ ਰਹੇ ਨੇ, ਸਾਨੂੰ ਮਿਲਣ ਨਹੀਂ ਦੇ ਰਹੇ, ਤੇ ਇਸ ਤੇ ਆਪਾਂ ਜਾਵਾਂਗੇ ਇਹਨਾਂ ਅਗੇਂਸਟ।
ਹੋਰ ਕੀ ਮੰਗ ਕਰਦੇ ਹੋ ਵੀ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਤੁਹਾਨੂੰ ਲੱਗ ਕਿਵੇਂ ਕੀ ਲੱਗਦਾ ਤੁਹਾਨੂੰ?
ਦੇਖੋ, ਸੁਰੱਖਿਆ ਨੂੰ ਰਹਿਣ ਤੇ ਹੈ ਹੀ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ ਕਿ ਸੂਬਾ ਸਿੰਘ ਤੇ ਦੂਜੇ ਜਿਹੜੇ ਆਫੀਸਰ ਸੀਗੇ, ਇਹ ਇਹਨਾਂ ਨੂੰ ਚਾਹੀਦਾ ਸੀਗਾ ਐਜ਼ ਪਰ ਪ੍ਰਿਜ਼ਨ ਐਕਟ ਦੋਵਾਂ ਨੂੰ, ਕਿਉਂਕਿ ਉਹ ਤੇ ਕਨਵਿਕਟਡ ਹੈਗੇ ਆ, ਸੰਦੀਪ ਸਿੰਘ ਹੈਗਾ ਅੰਡਰ ਟਰਾਇਲ, ਇਹਨਾਂ ਨੂੰ ਐਜ਼ ਪਰ ਜਿਹੜਾ ਲਾਅ ਸੀਗਾ ਦੋਵਾਂ ਨੂੰ ਇਕੱਠੇ ਰੱਖ ਹੀ ਨਹੀਂ ਸਕਦੇ ਸੀਗੇ। ਇਹ ਆਪਣੀ ਹੁਣ ਜਿਵੇਂ ਆ ਕਿ ਇਹਨੂੰ ਕਹਿ ਲਓ ਗਲਤੀਆਂ ਨੂੰ ਲੁਕਾਉਣ ਵਾਸਤੇ ਕਿ ਚੀਜ਼ਾਂ ਬਾਹਰ ਨਾ ਆਉਣ ਸਾਡੀਆਂ, ਸਾਨੂੰ ਮਿਲਣ ਨਹੀਂ ਦੇ ਰਹੇ, ਕਿਉਂਕਿ ਜਦੋਂ ਆਪਾਂ ਮਿਲਦੇ ਸਾਨੂੰ ਸਾਰੀ ਗੱਲਬਾਤ ਦਾ ਬਾਹਰ ਪਤਾ ਲੱਗਣਾ ਕਿ ਕੀ ਹੋਇਆ ਕੀ ਨਹੀਂ ਹੋਇਆ।
ਨਹੀਂ, ਸਾਰੀ ਇੱਕੋ ਬੈਰਿੰਗ ਦੇ ਵਿੱਚ ਰੱਖਿਆ ਗਿਆ ਸੀ। ਉਹਨਾਂ ਨੇ ਦੱਸਿਆ ਸੀ ਤੁਹਾਨੂੰ ਵੀ ਐਵੇਂ ਦੀ ਗੱਲਾਂ ਚੱਲ ਰਹੀਆਂ, ਵੀ ਉਹਨਾਂ ਨੂੰ ਕੋਈ ਖਤਰਾ ਹੈਗਾ? ਐਵੇਂ ਦੀ ਕੋਈ ਗੱਲਾਂ ਪਹਿਲਾਂ ਹੋਈਆਂ ਤੁਹਾਡੀ ਉਹਨਾਂ ਨਾਲ?
ਨਹੀਂ, ਇਸ ਤਰ੍ਹਾਂ ਹੋਇਆ ਸੀ ਕਿ ਸੰਦੀਪ ਸਿੰਘ ਜਦੋਂ ਫੋਨ ਨਹੀਂ, ਪਹਿਲਾਂ ਜਦੋਂ ਮਿਲਣ ਆਏ ਸੀ ਨਾ ਅੱਜ ਤੋਂ ਮਤਲਬ ਕਿ ਵੀਹ ਦਿਨ ਪਹਿਲਾਂ, ਤਾਂ ਸੰਦੀਪ ਸਿੰਘ ਨੇ ਸਾਨੂੰ ਕਿਹਾ ਸੀ ਕਿ ਮੈਨੂੰ ਇੱਥੇ ਨਾ ਖਦਸ਼ਾ ਵਾ ਕਿ ਕੋਈ ਨਾ ਕੋਈ ਮੇਰੇ ਤੇ ਅਟੈਕ ਕਰਨਗੇ ਆ, ਤੇ ਅਸੀਂ ਇਹ ਗੱਲ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਲਿਖਤੀ ਦਿੱਤੀ ਹੈ ਕਿ ਇਹਦੀ।
ਕੋਈ ਤੁਹਾਡੇ ਕੋਲ ਰਿਕਾਰਡ ਹੈਗਾ ਵੀ ਜੇਲ੍ਹ ਸੁਪਰਡੈਂਟ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਤੁਸੀਂ ਦਿੱਤੀ ਹੋਵੇ ਜਾਂ ਫੋਨ ਡਿਟੇਲ ਹੋਵੇ ਤੁਹਾਡੇ ਕੋਲ ਕੁਝ?
ਦੇਖੋ, ਸਾਡੇ ਕੋਲ ਸਾਰਾ ਕੁਝ ਹੈ, ਫੇਰ ਹੀ ਅਸੀਂ ਕਹਿ ਰਹੇ, ਇਸ ਤਰ੍ਹਾਂ ਦੀ ਕਦੀ ਨਹੀਂ ਕਹਾਂਗੇ। ਸਾਡੇ ਕੋਲ ਰਿਕਾਰਡ ਹੈ ਲਿਖਤੀ ਦੇ ਵਿੱਚ ਜਿਹੜਾ ਆਪਾਂ ਐਪਲੀਕੇਸ਼ਨ ਦੇ ਚੁੱਕੇ ਹਾਂ, ਤੇ ਐਪਲੀਕੇਸ਼ਨ ਨੰਬਰ ਵੀ ਸਾਡੇ ਕੋਲ ਹੈਗੇ ਆ। ਅਸੀਂ ਇਹਨਾਂ ਨੂੰ ਛੇ ਮਹੀਨੇ ਪਹਿਲਾਂ ਹੀ ਇਤਲਾਹ ਕਰ ਚੁੱਕੇ ਹਾਂ ਸੰਦੀਪ ਸਿੰਘ ਤੇ ਅਟੈਕ ਹੋਣ ਦੀ ਖਦਸ਼ਾ ਵਾ ਤੇ ਪਲੀਜ਼ ਉਹਦਾ ਧਿਆਨ ਰੱਖੋ ਤੇ ਕੱਲ ਨੂੰ ਕੋਈ ਵੱਡਾ ਇਸ਼ੂ ਨਾ ਕੋਈ ਕੋਈ ਬਣ ਜੇ, ਪਰ ਉਹ ਅੱਜ ਵੇਖ ਲਓ ਉਹ ਚੀਜ਼ ਹੋ ਚੁੱਕੀ ਹੈ।
ਤੇ ਵਕੀਲ ਸਾਹਿਬ, ਜੇ ਹੁਣ ਤੁਹਾਨੂੰ ਸੋਮਵਾਰ ਮਿਲਣ ਦਾ ਸਮਾਂ ਤੇ ਜੇ ਸੋਮਵਾਰ ਵੀ ਪ੍ਰਸ਼ਾਸਨ ਨਹੀਂ ਮਿਲਣ ਦਿੱਤਾ ਤੇ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਨਹੀਂ, ਸੋਮਵਾਰ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਇਹਨਾਂ ਨੇ ਜੀ। ਸੋਮਵਾਰ ਆਪਾਂ ਦੁਬਾਰਾ ਕੋਰਟ 'ਚ ਮੂਵ ਕਰਾਂਗੇ ਐਪਲੀਕੇਸ਼ਨ ਕਿ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਸਾਨੂੰ ਪਰਮਿਸ਼ਨ ਦੁਬਾਰਾ ਦਵਾਈ ਜਾਵੇ। ਜੀ ਹਾਂਜੀ।
ਸੋ ਉਹਨਾਂ ਦੇ ਛੋਟੇ ਭਾਈ ਸਾਹਿਬ ਹੈਗੇ ਆ, ਉਹ ਵੀ ਮਿਲਣ ਆਏ, ਉਹਨਾਂ ਨਾਲ ਗੱਲ ਕਰਦੇ ਆ ਵੀ ਉਹਨਾਂ ਨਾਲ ਥੋੜੇ ਦਿਨ ਪਹਿਲਾਂ ਲੱਗਦਾ ਕਿ ਫੋਨ ਤੇ ਗੱਲ ਹੋਈ ਸੀ ਤੇ ਕੀ ਉਹਨਾਂ ਨੇ ਜਿਹੜੇ ਜਹਾਰ ਜਿਹੜਾ ਜੇਲ੍ਹ ਦਾ ਅ, ਅੰਦਰ ਰਵੱਈਆ ਸੀ, ਕਿਵੇਂ ਦਾ ਸੀ ਉਹਨਾਂ ਨਾਲ?
ਦੇਖੋ, ਜੇਲ੍ਹ ਦਾ ਰਵੱਈਆ ਤੇ ਕਾਫੀ ਨਿੰਦਣਯੋਗ ਆ, ਕਿਉਂਕਿ ਜਦੋਂ ਇਹ ਘਟਨਾ ਵਾਪਰਦੀ ਆ, ਆਪਣੇ ਜੇਲ੍ਹ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਪਰਿਵਾਰ ਨੂੰ ਜਾਣਕਾਰੀ ਦੇਣੀ ਬਣਦੀ ਉਹਨਾਂ ਕਿ ਤੁਹਾਡੇ ਬੰਦੇ ਨਾਲ ਇਹ ਸਭ ਕੁਝ ਹੋ ਚੁੱਕਾ ਵਾ, ਜੇ ਇਹ ਜਿੰਨਾ ਵੀ ਬੁਰੀ ਤਰ੍ਹਾਂ ਟੌਰਚਰ ਕਰ ਕਰਦੇ ਪਏ ਆ, ਸਭ ਕੁਝ ਦੱਸਣਾ ਬਣਦਾ ਸੀ ਇਹਨਾਂ ਦਾ, ਪਰ ਕੋਈ ਜਾਣਕਾਰੀ ਨਹੀਂ ਦਿੰਦੇ ਪਏ ਕਿਸੇ ਤਰ੍ਹਾਂ ਦੀ ਵੀ। ਇਹ ਹੁੰਦਾ ਨਾ ਕਿ ਥੋੜੀ ਜਿਹੀ ਵੀ ਇਨਫੋਰਮੇਸ਼ਨ ਦੇ ਦੋ ਯਾਰ।
ਅੱਜ ਤੁਸੀਂ ਅੰਮ੍ਰਿਤਸਰ ਤੋਂ ਚੱਲ ਕੇ ਆਏ ਹੋ ਉਰੇ, ਕਦੋਂ ਆਏ ਸੀ ਤੇ ਕਾਫੀ ਟਾਈਮ ਤੁਸੀਂ ਵੇਟ ਕੀਤੀ ਹੈ, ਮਿਲੇ ਤੁਸੀਂ ਉਹਨਾਂ ਨਾਲ ਹੁਣ?
ਦੇਖੋ, ਅਸੀਂ ਮੈਨੂੰ ਅੰਮ੍ਰਿਤਸਰ ਤੋਂ ਆਏ ਨੂੰ ਅੱਜ ਤਿੰਨ ਦਿਨ ਹੋ ਚੱਲੇ ਉਰੇ। ਦਸ ਤਰੀਕ ਦੀ ਘਟਨਾ ਵਾ, ਮੈਂ ਸੇਮ ਡੇ ਇੱਥੇ ਪਹੁੰਚ ਜਾਂਦਾ ਵਾਂ। ਜਦੋਂ ਪਤਾ ਲੱਗਦਾ ਸਾਨੂੰ ਆਪਣੇ ਸੋਸ਼ਲ ਮੀਡੀਆ ਤੋਂ ਜਾਣਕਾਰੀ ਮਿਲਦੀ ਹੈ ਕਿ ਇਹ ਘਟਨਾ ਹੋ ਗਈ ਹੈ, ਅਸੀਂ ਸੇਮ ਡੇ ਇੱਥੇ ਪਹੁੰ- ਪਹੁੰਚ ਜਾਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਹੀ ਇੱਥੇ ਰੋਜ਼ ਆ ਰਹੇ ਕਿ ਸਾਡੀ ਮੁਲਾਕਾਤ ਕਰਾਈ ਜਾਵੇ, ਦਿਖਾਇਆ ਜਾਵੇ ਸੰਦੀਪ ਸਿੰਘ ਦੇ ਕੀ ਹਾਲਾਤ ਨੇ, ਪਰ ਨਹੀਂ, ਪਰ ਇਹਨਾਂ ਨੇ ਸੰਦੀਪ ਸਿੰਘ ਨੂੰ ਕਾਫੀ ਬੁਰੀ ਤਰੀਕੇ ਕੁੱਟਮਾਰ ਕੀਤੀ, ਤਾਂ ਨਹੀਂ ਸਾਡੇ ਸਾਹਮਣੇ ਲੈ ਕੇ ਆ ਰਹੇ ਆ।
ਨਹੀਂ, ਇਹ ਤੁਸੀਂ ਅੰਦਾਜ਼ਾ ਲਗਾ ਰਹੇ ਹੋ ਜਾਂ ਪ੍ਰੂਫ ਹੈ ਤੁਹਾਡੇ ਕੋਲ ਕੋਈ?
ਨਹੀਂ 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 ਜੀ, ਮੇਰੇ ਕੋਲ ਪ੍ਰੂਫ ਹੈ, ਅੰਦਾਜ਼ੇ ਵਾਲੀ ਕੋਈ ਗੱਲ ਨਹੀਂ। ਦੋ ਦਿਨ ਪਹਿਲਾਂ ਸਾਨੂੰ ਅੰਦਾਜ਼ਾ ਹੀ ਸੀ, ਠੀਕ ਹੈ। ਕੱਲ ਮੈਨੂੰ ਕਲੀਅਰ ਹੋ ਚੁੱਕਿਆ ਇੰਨੀ ਇੰਨੀ ਗੱਲ ਕਿ ਸੰਦੀਪ ਸਿੰਘ ਨੇ ਉਹਨਾਂ ਨੇ ਬੜੀ ਬੁਰੀ ਤਰੀਕੇ ਕੁੱਟਮਾਰ ਕੀਤੀ, ਉਹਦੀ ਕੇਸਾਂ ਦੀ ਬੇਅਦਬੀ ਕੀਤੀ, ਕਕਾਰਾਂ ਦੀ ਬੇਅਦਬੀ ਕੀਤੀ, ਇਹਨਾਂ ਨੇ ਬਹੁਤ ਬੁਰੀ ਤਰੀਕੇ ਇਹਨਾਂ ਨੇ ਕੁੱਟਮਾਰ ਕੀਤੀ ਹੈ। ਸਾਰਾ ਜੇਲ੍ਹ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਫਸਰਾਂ ਦੇ ਕਹਿਣ ਤੇ ਉੱਤੇ ਹੋਇਆ ਸਾਰਾ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਜ਼ਿੰਮੇਵਾਰ ਅਫਸਰ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੀ ਸੰਦੀਪ ਸਿੰਘ ਉੱਤੇ ਅਟੈਕ ਕਰਵਾਇਆ ਗਿਆ, ਇਹਨਾਂ ਦੇ ਵੱਲੋਂ ਸਾਰੀ ਜਾਣਕਾਰੀ ਲਿੱਤੀ ਜਾਵੇ ਪੁਲਿਸ ਅਫਸਰਾਂ ਦੀ। ਅਫਸਰਾਂ ਨੇ ਸੰਦੀਪ ਸਿੰਘ ਤੇ ਅਟੈਕ ਕੀਤਾ ਤੇ ਐਜ਼ ਏ ਡਿਫੈਂਸ ਵਜੋਂ ਉਹਨਾਂ ਨੇ ਆਪਣਾ ਬਚਾਅ ਕੀਤਾ, ਕਿਉਂਕਿ ਡਿਫੈਂਸ ਤੇ ਹਰੇਕ ਦਾ ਲੈਣਾ ਹੱਕ ਆ। ਉਹਨਾਂ ਕੋਲ ਕੁੱਟ ਖਾ ਕੇ ਬਹਿ ਬਹਿ ਜਾਓ ਤੇ ਉਹ ਗੱਲ ਸਹੀ ਹੈ ਨਾ ਤੇ, ਕਿਉਂਕਿ ਜੇ ਉਹ ਕੋਈ ਮਾਰਨ ਆਵੇਗਾ ਤੇ ਬੰਦਾ ਕੋਈ ਜਵਾਬ ਹੀ ਦੇਵੇਗਾ ਉਹਨੂੰ ਉਹਦਾ।
ਸੋ ਤੁਸੀਂ ਵੀ ਸੁਣਿਆ, ਪਰਿਵਾਰਿਕ ਮੈਂਬਰਾਂ ਨੇ ਆਖਿਆ ਹੈ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। ਅੱਜ ਸ਼ਨੀਵਾਰ ਹੈਗਾ ਤੇ ਅੱਜ ਉਹਨਾਂ ਨੂੰ ਕਾਫੀ ਸਮਾਂ ਇੰਤਜ਼ਾਰ ਕਰਨਾ ਪਿਆ, ਪਰ ਮੁਲਾਕਾਤ ਨਹੀਂ ਹੋਈ। ਪਰ ਉਹਨਾਂ ਦੇ ਵਕੀਲ ਸਾਹਿਬ ਨੇ ਆਖਿਆ ਵੀ ਸੋਮਵਾਰ ਨੂੰ ਫਿਰ ਉਹ ਇੱਕ ਮਾਣਯੋਗ ਕੋਰਟ ਦੇ ਵਿੱਚ ਜਾ ਕੇ ਇੱਕ ਅਪੀਲ ਦਾਇਰ ਕਰਨਗੇ, ਜਿਸ ਤੋਂ ਬਾਅਦ ਇਹਦੇ ਇਹਨਾਂ ਨੂੰ ਮਿਲਣ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਪਹੁੰਚਣਗੇ। ਇਸ ਤੋਂ ਇਲਾਵਾ ਜੇਲ੍ਹ ਪ੍ਰਸ਼ਾਸਨ ਤੇ ਵੀ ਵੱਡਾ ਸਵਾਲ ਹੈਗਾ, ਜਿਸ ਤਰ੍ਹਾਂ ਆਖਿਆ ਜਾ ਰਿਹਾ ਹੈ ਵੀ ਭਾਈ ਸਾਹਿਬ ਸੰਦੀਪ ਸਿੰਘ ਵੱਲੋਂ ਜਿਹੜਾ ਅ, ਲੋਹੇ ਦੀ ਰਾਡ ਦੇ ਨਾਲ ਹਮਲਾ ਕੀਤਾ ਗਿਆ ਸੀ, ਆਖਿਰ ਲੋਹੇ ਦੀ ਰਾਡ ਸੰਦੀਪ ਸਿੰਘ ਕੋਲ ਕਿੱਥੋਂ ਅਤੇ ਕਿਹਦੀ ਮਦਦ ਦੀ ਅਤੇ ਕਿਹਦੀ ਕਾਰਜਕਾਰੀ ਦੇ ਨਾਲ ਪਹੁੰਚੀ, ਜੋ ਕਿ ਵੱਡੇ ਸਵਾਲ ਵੀ ਖੜੇ ਕਰ ਰਹੀ ਹੈ।